ਇੱਕ ਵਾਰੀ ਨਾ ਜੀ ਕੋਈ ਲਾਲਾ ਹੁੰਦਾ ਤੇ ਉਹ ਸੁੱਤਾ ਪਿਆ ਹੁੰਦਾ, ਤੇ ਜਦੋਂ ਸੁੱਤਾ ਪਿਆ ਹੁੰਦਾ ਤੇ ਉਹ ਇੱਕਦਮ ਉਹਦੀ ਅੱਖ ਖੁੱਲ੍ਹ ਜਾਂਦੀ ਤੇ ਉਹਨੂੰ ਸਾਹਮਣੇ ਕੋਈ ਖੜ੍ਹਾ ਦਿਸਦਾ ਤੇ ਉਹ ਡਰ ਜਾਂਦਾ ਇੱਕਦਮ ਜਦੋਂ ਉਹ ਕਿਸੇ ਨੂੰ ਸਾਹਮਣੇ ਖੜ੍ਹਾ ਵੇਖਦਾ। ਤੇ ਉਹ ਅੱਗੋਂ ਆਵਾਜ਼ ਆਉਂਦੀ ਆ ਤੇ ਉਹ ਕਹਿੰਦੀ ਕਿ ਵੀ ਮੈਂ ਬਰਕਤ ਹਾਂ ਤੇ ਲਾਲਾ ਜੀ ਤੁਸੀਂ ਡਰੋ ਨਾ, ਤੇ ਵੀ ਮੈਂ ਹੁਣ ਬਹੁਤ ਟਾਈਮ ਤੁਹਾਡੇ ਘਰੇ ਰਹਿ ਪਈ ਹਾਂ ਤੇ ਹੁਣ ਮੈਂ ਜਾਣਾ ਇੱਥੋਂ। ਤੇ ਉਹ ਲਾਲਾ ਕਹਿੰਦਾ ਜੀ ਕੀ ਸਾਡੇ ਤੋਂ ਕੋਈ ਗਲਤੀ ਹੋ ਗਈ? ਕਹਿੰਦੀ ਨਹੀਂ, ਕਹਿੰਦੀ ਵੈਸੇ ਹੀ ਮੈਂ ਕਿਸੇ ਹੋਰ ਘਰ ਵੀ ਗੇੜਾ ਮਾਰ ਆਵਾਂ। ਤੇ ਉਹ ਕਹਿੰਦੇ ਜੀ ਚਲੋ ਠੀਕ ਆ ਵੀ ਤੁਹਾਡੀ ਮਰਜ਼ੀ, ਪਰ ਆ ਜ਼ਰੂਰ ਜਾਇਓ ਜੋ। ਤੇ ਉਹ ਕਹਿੰਦੀ ਕਿ ਨਾ ਵੀ ਮੈਂ ਉੱਥੇ ਨਹੀਂ ਬਸ ਆਉਂਦੀ ਜਿੱਥੇ ਘਰੇ ਕਹਿੰਦੀ ਕਲੇਸ਼ ਹੁੰਦਾ, ਨਹੀਂ ਤਾਂ ਮੈਂ ਆ ਹੀ ਜਾਂਦੀ ਹੁੰਦੀ। ਤੇ ਉਹ ਜਦੋਂ ਵੀ ਜਾਂਦੀ ਰਹਿੰਦੀ ਆ ਬਰਕਤ ਘਰੋਂ ਉਹਦੇ ਲਾਲੇ ਦੇ, ਤੇ ਉਹ ਕੀ ਹੁੰਦਾ ਵੀ ਸ਼ਾਮ ਦੇ ਸਮੇਂ ਜਦੋਂ ਲਾਲਾ ਘਰੇ ਆਉਂਦਾ ਤੇ ਰੋਟੀ ਖਾਣ ਲੱਗਦਾ, ਹਲੇ ਸਬਜ਼ੀ ਦੀ ਪਹਿਲੀ ਬੁਰਕੀ ਲਾਉਂਦਾ ਤੇ ਸਬਜ਼ੀ ਜਮਾਂ ਖਾਰੀ ਬਣੀ ਪਈ ਹੁੰਦੀ। ਤੇ ਉਹ ਕਹਿੰਦਾ ਕਿ ਪਹਿਲਾਂ ਉਹ ਬੋਲਣ ਲੱਗਦਾ ਤੇ ਫਿਰ ਨਾ ਉਹ ਲਾਲਾ ਸਮਝ ਜਾਂਦਾ, ਕਹਿੰਦਾ ਵੀ ਬਰਕਤ ਗਈ ਘਰੋਂ ਤੇ ਕਲੇਸ਼ ਆਉਣਾ ਜਿਹੜਾ ਉਹ ਘਰੇ ਸ਼ੁਰੂ ਹੋ ਗਿਆ। ਤੇ ਪਰ ਉਹ ਨਾ ਉੱਥੇ ਹੀ ਚੁੱਪ ਕਰ ਜਾਂਦਾ, ਚੁੱਪ ਕਰਕੇ ਰੋਟੀ ਖਾ ਲੈਂਦਾ ਉਵੇਂ ਦੀ ਉਵੇਂ। ਫਿਰ ਕੀ ਹੁੰਦਾ ਵੀ ਉਹ ਨਾ ਅਗਲੇ ਦਿਨ, ਅਗਲੇ ਦਿਨ ਨਹੀਂ, ਉਸੇ ਦਿਨ ਹੀ ਵੀ ਉਹ ਉਸ ਤੋਂ ਬਾਅਦ ਉਹਦਾ ਮੁੰਡਾ ਆਉਂਦਾ ਰੋਟੀ ਖਾਣ। ਤੇ ਮੁੰਡਾ ਜਦੋਂ ਪਹਿਲੀ ਬੁਰਕੀ ਪਾਉਂਦਾ ਤੇ ਸਬਜ਼ੀ ਜਮਾਂ ਖਾਰੀ ਹੁੰਦੀ ਆ, ਤੇ ਉਹ ਪੁੱਛਦਾ, ਪਹਿਲਾਂ ਉਹਦੇ ਘਰ ਵਾਲੀ ਨੂੰ ਕਹਿਣ ਲੱਗਦਾ, ਫਿਰ ਉਹ ਪੁੱਛਦਾ, ਕਹਿੰਦਾ ਕਿ ਵੀ ਪਾਪਾ ਰੋਟੀ ਕਹਿੰਦਾ ਖਾ ਗਿਆ? ਉਹ ਕਹਿੰਦੀ ਹਾਂ ਖਾ ਗਿਆ। ਤੇ ਮੁੰਡਾ ਨਾ ਉੱਥੇ ਹੀ ਚੁੱਪ ਕਰ ਜਾਂਦਾ ਥਾਂ 'ਤੇ। ਉਹ ਕਹਿੰਦਾ ਚੱਲ ਯਾਰ, ਜਦੋਂ ਹੁਣ ਉਹਨੇ ਨਹੀਂ ਰੌਲਾ ਪਾਇਆ, ਉਹ ਰੋਟੀ ਖਾ ਗਿਆ, ਤੇ ਵੀ ਮੈਂ ਵੀ ਕਾਹਤੋਂ ਪਾਉਣਾ ਐਵੇਂ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਉਹਦੇ ਲਾਲੇ ਦੇ ਘਰਾਂ ਵਾਲੀ ਰੋਟੀ ਖਾਣ ਲੱਗਦੀ ਆ ਤੇ ਉਹਨੂੰ ਵੀ ਸਬਜ਼ੀ ਜਿਹੜੀ ਖਾਰੀ ਲੱਗਦੀ ਆ ਤੇ ਉਹ ਬੋਲਣ ਲੱਗਦੀ, ਉਹ ਪੁੱਛਦੀ, ਕਹਿੰਦੀ ਕਿ ਵੀ ਮੁੰਡਾ ਤੇ ਵੀ ਤੇਰਾ ਪਾਪਾ ਰੋਟੀ ਖਾ ਗਿਆ? ਉਹ ਕਹਿੰਦੀ ਹਾਂ ਖਾ ਗਏ ਉਹ। ਤੇ ਉਹ ਕਹਿੰਦੀ ਕਿ ਵੀ ਫਿਰ ਉਹ ਵੀ ਚੁੱਪ ਕਰ ਜਾਂਦੀ, ਉਹ ਕਹਿੰਦੀ ਵੀ ਚੱਲ ਛੱਡ, ਕੀ ਰੌਲਾ ਪਾਉਣਾ ਐਵੇਂ। ਤੇ ਜਦੋਂ ਇੰਨੀ ਗੱਲ ਹੁੰਦੀ ਹੈ ਨਾ ਵੀ, ਤੇ ਬਾਅਦ 'ਚ ਨੂੰਹ ਵੇਖਦੀ ਖਾ ਕੇ ਰੋਟੀ ਖਾਣ ਲੱਗਦੀ ਆ ਤੇ ਉਹਦੇ ਤੋਂ ਕਿਤੇ ਵੈਸੇ ਹੀ ਵਿਚਾਰੀ ਤੋਂ ਵੱਧ ਪੈ ਗਿਆ ਹੁੰਦਾ। ਤੇ ਉਹ ਕਹਿੰਦੀ ਕਿ ਵੀ ਹਾਏ ਵੀ ਮੇਰੇ ਘਰ ਦੇ ਕਿੰਨੇ ਚੰਗੇ ਹੈਗੇ, ਮੈਨੂੰ ਕੋਈ ਨਹੀਂ ਕੁਛ ਬੋਲਿਆ ਗਾ, ਵੀ ਮੇਰੇ ਤੋਂ ਇੰਨਾ ਸਬਜ਼ੀ ਦੇ ਵਿੱਚ ਲੂਣ ਪੈ ਗਿਆ ਸੀ। ਤੇ ਉਹ ਕੀ ਹੁੰਦਾ ਵੀ ਉਹ ਨਾ ਦੋਵਾਂ ਤਿੰਨਾਂ ਦਿਨਾਂ ਬਾਅਦ ਬਰਕਤ ਆ ਜਿਹੜੀ ਵਾਪਸ ਉਹਨਾਂ ਦੇ ਘਰੇ ਮੁੜ ਆਉਂਦੀ। ਲਾਲਾ ਕਹਿੰਦਾ ਵੀ ਕਿਵੇਂ ਤੂੰ ਆ ਗਈ? ਕਹਿੰਦੀ ਵੀ ਮੈਂ ਜਿਹੜੇ ਘਰੇ ਵੀ ਜਾਂਦੀ ਸੀ ਨਾ, ਉੱਥੇ ਕਲੇਸ਼ ਹੁੰਦਾ ਸੀ, ਤੇ ਪਰ ਤੁਸੀਂ ਇਹ ਵੀ ਤੁਸੀਂ ਆਪਦੇ ਘਰੇ ਕਲੇਸ਼ ਨਹੀਂ ਪੈਣ ਦਿੱਤਾ। ਸੋ ਵੀਰੇ, ਬਰਕਤ ਉੱਥੇ ਹੁੰਦੀ ਆ ਜਿੱਥੇ ਕਲੇਸ਼ ਨਹੀਂ ਹੁੰਦਾ, ਜਿੱਥੇ ਚਾਰੇ ਜੀਅ ਰਲ ਮਿਲ ਕੇ ਰਹਿਣ ਸਦਾ, ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਬਣਿਆ ਰਹੇ ਜਿਨ੍ਹਾਂ ਦਾ, ਤੇ ਫੇਰ ਹੀ ਇਹ ਜਿਹੜੇ ਘਰ ਆ ਉਹ ਤਰੱਕੀ ਕਰਦੇ ਆ, ਫੇਰ ਹੀ ਇੱਕ ਸਵਰਗ ਬਣਦੇ। ਸਵਰਗ ਨਰਕ ਕਿਸੇ ਨੇ ਦੇਖਿਆ ਨਹੀਂ, ਪਰ ਇਹ ਜਿਹੜੇ ਘਰ ਆ ਸਾਡੇ ਜਿੱਥੇ ਅਸੀਂ ਰਹਿੰਦੇ, ਉਹ ਜਗ੍ਹਾ ਸਵਰਗ ਹੀ ਹੁੰਦੀ ਆ। ਤੇ ਜਿੱਥੇ ਕਲੇਸ਼ ਹੋਵੇ ਤੇ ਉੱਥੇ ਹਮੇਸ਼ਾ ਉਹ ਨਰਕ ਹੀ ਹੁੰਦਾ ਇੱਕ ਹਿਸਾਬ 'ਚ। ਤੇ ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ।